ਕਰ ਲੈ ਕਰ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਪ੍ਰਸੰਨਤਾ ਦੀ ਗੱਲ ਹੈ ਕਿ ਅੱਜ ਇਹ ਜੋ ਮੁਸੀਬਤ ਕਿਸਾਨਾਂ ਤੇ ਪਈ, ਉਸ ਦੇ ਵਿੱਚ ਸਹਿਯੋਗ ਦੇਣ ਲਈ ਸ਼੍ਰੋਮਣੀ ਅਕਾਲੀ ਦਲ ਸਮੁੱਚੀ ਲੀਡਰਸ਼ਿਪ, ਮਾਨਯੋਗ ਡਾਕਟਰ ਉਪਿੰਦਰਜੀਤ ਕੌਰ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹ ਸਾਡੇ ਇੱਥੇ ਦੁੱਖ ਦੇ ਵਿੱਚ ਸ਼ਰੀਕ ਹੋਣ ਆਏ ਹੈ। ਉਹਨਾਂ ਨੇ ਇੱਕ ਲੱਖ ਰੁਪਈਆ ਸਾਨੂੰ ਸਹਾਇਤਾ ਦਿੱਤੀ ਹੈ। ਬਹੁਤ ਬਹੁਤ ਧੰਨਵਾਦ। ਇਹ ਤੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇਲ ਦੀ ਸੇਵਾ ਕੀਤੀ ਗਈ। ਬਹੁਤ ਬਹੁਤ ਧੰਨਵਾਦ। ਇਹ ਸਾਡੀ ਤਾਂ ਮਾਂ ਪਾਰਟੀ ਸੀ ਤੇ ਮਾਂ ਨੂੰ ਜਦੋਂ ਬੱਚੇ ਮੁਸੀਬਤ ਦੇ ਵਿੱਚ ਹੋਣ ਤੇ ਉਹਨੂੰ ਦੁੱਖ ਹੋਣਾ ਹੀ ਹੋਣਾ ਹੈ। ਉਹਨੇ ਆਣ ਕੇ ਹਾਲ ਚਾਲ ਆਪਦੇ ਬੱਚਿਆਂ ਦਾ ਪੁੱਛਣਾ ਹੀ ਹੈ। ਇਹ ਜੋ ਪੰਤਾਲੀਵਾਂ ਦਿਨ ਅੱਜ ਇੱਥੇ ਹੈ ਆ ਸਾਨੂੰ ਬੈਠਿਆਂ ਨੂੰ, ਹੜ੍ਹ ਆਇਆ ਆ, ਸਾਹਮਣੇ ਵੀ ਇਸੇ ਤਰ੍ਹਾਂ ਹੀ ਝੋਨੇ ਸਨ, ਇਧਰਲੇ ਬੰਨੇ ਦਰਿਆ ਦੇ ਕੰਢੇ ਤੱਕ ਵੀ ਇਸੇ ਤਰ੍ਹਾਂ ਹੀ ਝੋਨੇ ਸਨ, ਫਸਲਾਂ ਸਨ। ਸਾਨੂੰ ਇਸ ਫਸਲ ਮਾਰੀ ਦਾ ਵੀ ਬਹੁਤ ਵੱਡਾ ਦੁੱਖ ਹੈ। ਇੰਨਾ ਕੁ ਏਰੀਆ ਲਗਭਗ ਪੰਤਾਲੀ ਸੌ ਏਕੜ ਆ ਜਿਹੜਾ ਗੁਰੂ ਅਮਰਦਾਸ ਐਡਵਾਂਸ ਬੰਨ ਦੇ ਬੰਨ ਦੇ ਨਾਲ ਬਚਾ ਸਕੇ ਆ। ਬੜੀ ਸੰਗਤ ਨੇ ਰਾਤ ਦਿਨ ਸੇਵਾ ਕੀਤੀ, ਰਾਤ ਵੀ ਇੱਥੇ ਪਹਿਰੇ ਰਹੇ ਆ, ਇੱਕ ਵੀ ਪਲ ਕਿਸੇ ਨੇ ਵਿਅਰਥ ਨਹੀਂ ਗਵਾਇਆ।
ਬਹੁਤ ਯੋਗਦਾਨ ਰੱਖਿਆ।
ਇਹਨਾਂ ਯਤਨਾਂ ਸਦਕੇ ਇੱਕ ਗੁਰੂ ਅਮਰਦਾਸ ਮਹਾਰਾਜ ਦੀ ਅਪਰੰਪਾਰ ਬਖਸ਼ਿਸ਼ ਰਹੀ ਹੈ। ਇਹ ਪਹਿਲੇ ਦਿਨ ਤੋਂ ਇਹਦਾ ਨਾਮ ਹੀ ਗੁਰੂ ਅਮਰਦਾਸ ਐਡਵਾਂਸ ਬੰਨ ਉਦੋਂ ਹੀ ਰੱਖਿਆ ਸੀ ਕਿ ਇੱਕ ਤਾਂ ਬਿਆਸ ਦਰਿਆ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਦਾ ਬੜਾ ਸੰਬੰਧ ਰਿਹਾ ਹੈ। ਉਹ ਇਥੋਂ ਗਾਗਰ ਢੋਣ ਦੀ ਸੇਵਾ ਕਰਦੇ ਰਹੇ। ਇਹ ਉਹਨਾਂ ਦੇ ਚਰਨਾਂ ਦੇ ਵਿੱਚ ਵਗਦਾ ਹੈ, ਉਹਨਾਂ ਦੇ ਹੁਕਮ ਦੇ ਵਿੱਚ ਹੈ। ਇਸੇ ਕਰਕੇ ਇਸ ਦਾ ਨਾਮ ਹੀ ਗੁਰੂ ਅਮਰਦਾਸ ਐਡਵਾਂਸ ਬੰਨ ਰੱਖਿਆ। ਤੇ ਸੱਚੀ ਮੁੱਚੀ ਅਸੀਂ ਤਾਂ ਆਪਣੀਆਂ ਅੱਖਾਂ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਦੀ ਬਖਸ਼ਿਸ਼ ਵਰਤਦੀ ਪ੍ਰਤੱਖ ਵੇਖੀ ਹੈ। ਇਹ ਬੰਨ ਢਹਿ ਗਿਆ ਜਿਹੜਾ ਅਸੀਂ ਬਹੁਤ ਮਜ਼ਬੂਤ ਸਮਝਦੇ ਸੀ, ਖਾਸ ਕਰਕੇ ਜਿੱਥੋਂ ਟੱਠਿਆ ਉੱਥੋਂ ਬਹੁਤ ਹੀ ਮਜ਼ਬੂਤ ਸੀ, ਬਹੁਤ ਉੱਚਾ ਤੇ ਮਜ਼ਬੂਤ ਸੀ, ਪਰ ਦਰਿਆ ਦਾ ਵਹਿਣ ਇੱਕਦਮ ਪਲਟ ਗਿਆ, ਉਹਨੇ ਬੰਨ ਨੂੰ ਖੋਰਾ ਲਾਉਣਾ ਸ਼ੁਰੂ ਕਰ ਦਿੱਤਾ। ਭੈਣ ਜੀ, ਉਹ ਸਾਰਾ ਹੀ ਬੰਨ, ਸਾਨੂੰ ਰਾਤ ਨੂੰ ਖਬਰ ਮਿਲੀ ਵੀ ਆਪਣਾ ਬੰਨ ਢਹਿ ਗਿਆ। ਅਸੀਂ ਉਸੇ ਵੇਲੇ ਆਏ, ਪਰ ਇੱਕ ਅਸੀਂ ਕ੍ਰਿਸ਼ਮਾ ਦੇਖਿਆ, ਇੱਕ ਜਿਸ ਤਰ੍ਹਾਂ ਵੱਟ ਝੋਨੇ ਦੀ ਵੱਟ ਹੁੰਦੀ ਹੈ ਨਾ, ਆਪਾਂ ਝੋਨੇ 'ਚ ਵੱਟ ਪਾਉਂਦੇ, ਇੰਨਾ ਕੁ ਸਿਰਫ ਬੰਨ ਦਾ ਹਿੱਸਾ ਰਹਿ ਗਿਆ ਜਿਹਨੇ ਚੌਵੀ ਘੰਟੇ ਪਾਣੀ ਰੋਕੀ ਰੱਖਿਆ। ਦਿਨੇ ਆਣ ਕੇ ਸਾਰੀ
ਪਰਮੇਸ਼ਰ ਦਿੱਤਾ ਬੰਨਾ ਦੁੱਖ ਕਰ ਲਿਆ।
ਦੁੱਖ ਕਾ ਡੇਰਾ ਪੰਨਾ।
ਦਿਨੇ ਆਣ ਕੇ ਸਾਰੀ ਸੰਗਤ ਨੇ, ਨੌਜਵਾਨ ਇਕੱਠੇ ਹੋਏ। ਇਸ ਤਰ੍ਹਾਂ ਮੈਨੂੰ ਉਦੋਂ ਮਹਿਸੂਸ ਹੋਇਆ, ਤੁਸੀਂ ਕਿਤੇ ਵੀਡੀਓ ਤੇ ਵੇਖਿਆ, ਉਹ ਨੌਜਵਾਨ ਮੋਢਿਆਂ ਦੇ ਉੱਤੇ ਛਪੈਲੇ ਰੁੱਖ ਚੁੱਕ ਕੇ ਲਿਆ ਰਹੇ ਹਨ। ਪਾਣੀ ਦੇ ਵਿੱਚ ਜਿੱਥੇ ਤੁਰਨਾ ਔਖਾ ਹੈ, ਉੱਥੇ ਨੌਜਵਾਨ ਵੱਡੇ ਵੱਡੇ ਰੁੱਖ ਆਪਣੇ ਮੋਢਿਆਂ ਤੇ ਚੁੱਕ ਕੇ ਲਿਆ ਰਹੇ ਹਨ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਇੰਨੀ ਉਹਨਾਂ ਨੇ ਸ਼ਕਤੀ ਬਖਸ਼ੀ, ਇੰਨਾ ਉਤਸ਼ਾਹ ਬਖਸ਼ਿਆ। ਨਾਲ ਨਾਲ ਮਿੱਟੀ ਲੱਗਦੀ ਰਹੀ, ਜਿੰਨੀ ਕੁ ਦਰਿਆ ਖੋਰਦਾ ਰਿਹਾ ਉਨੀ ਕੁ ਮਿੱਟੀ ਹੋਰ ਲੱਗਦੀ ਰਹੀ। ਸਾਨੂੰ ਸਮਾਂ ਦੇਤਾ।
ਸਾਨੂੰ ਸਮਾਂ ਮਿਲ ਗਿਆ, ਪੋਕਲੇਨਾਂ ਆ ਗਈਆਂ, ਉਹਨਾਂ ਦੇ ਨਾਲ ਅਸੀਂ ਇੱਕ ਸਰਕਲ ਬੰਨ ਬਣਾ ਲਿਆ।
ਅੱਗੇ ਦੀ ਅੱਗੇ ਦੀ ਬੰਨ ਹੋਰ ਬਣਾਤਾ ਜੀ।
ਸਿਰਫ ਹਲੇ ਦਸ ਮਿੰਟ ਹੀ ਹੋਏ ਸਨ ਸਰਕਲ ਬੰਨ ਦੇ ਸੰਪੂਰਨਤਾ ਨੂੰ ਵੱਟ ਲੱਗੀ ਨੂੰ, ਜਿਹੜਾ ਜਿੰਨਾ ਕੁ ਰੁਕਿਆ ਹੋਇਆ ਸੀ ਬੰਨ ਉਹ ਟੁੱਟ ਗਿਆ ਤੇ ਪਾਣੀ ਭਰਨਾ ਸ਼ੁਰੂ ਹੋ ਗਿਆ।
ਕਮਾਲ ਕੀਤੀ ਜੀ, ਕਮਾਲ ਦੀ।
ਅੱਗੇ ਚਲੋ ਸਾਨੂੰ ਸਮਾਂ ਮਿਲ ਗਿਆ, ਬੰਨ ਲੱਗ ਗਿਆ, ਪਾਣੀ ਉੱਥੇ ਰੁਕ ਗਿਆ, ਸਾਡੀਆਂ ਇਹ ਫਸਲਾਂ ਬਰਬਾਦ ਹੋਣ ਤੋਂ ਬਚ ਗਈਆਂ। ਇਸ ਕਰਕੇ ਕਹਿੰਦੇ ਆ ਕਿ ਅਸੀਂ ਉਹ ਮੁਅੱਜ਼ਾ, ਉਹ ਕਰਿਸ਼ਮਾ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਰਕਤ ਵਰਤਦੀ
ਵਾਕਈ ਕਰਿਸ਼ਮਾ।
ਅੱਖੀਂ ਦੇਖਿਆ ਜੀ, ਅੱਖੀਂ ਦੇਖਿਆ।
ਅਸੀਂ ਖੁਦ ਆਪਣੀਆਂ ਅੱਖਾਂ ਦੇ ਨਾਲ ਵੇਖੀ ਹੈ। ਤੇ ਅੱਜ ਸਮੁੱਚੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੀ, ਭੈਣ ਜੀ ਗੁਰਪ੍ਰੀਤ ਕੌਰ ਜੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਜਥੇਦਾਰ ਢਿੱਲੋਂ ਸਾਹਿਬ, ਹੋਰ ਵੀ ਜਥੇਦਾਰ ਤੁੜ ਸਾਹਿਬ, ਬੜੇ ਮੁਅੱਜ਼ਜ਼ ਮਹਿਮਾਨ ਆਏ ਹਨ, ਲੀਡਰਸ਼ਿਪ ਆਈ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਬੜਾ ਸਹਿਯੋਗ ਮਿਲਿਆ ਹੈ। ਸੰਪਰਦਾਵਾਂ ਜਿੰਨੀਆਂ ਹਨ, ਬਾਬਾ ਜੈ ਸਿੰਘ ਜੀ ਮਹਿਮਦਵਾਲ ਵਾਲੇ, ਉਹਨਾਂ ਨੇ ਬੜੀ ਸੇਵਾ ਕੀਤੀ ਹੈ।
ਇੱਕ ਮਿੰਟ ਬਾਬਾ ਜੀ ਕਰਨਾ।
ਉਹਨਾਂ ਦੀਆਂ ਸੰਗਤਾਂ ਇੱਥੇ ਆਣ ਕੇ ਬੋਰੇ ਲਾਉਣ ਦੀ ਸੇਵਾ ਕਰਦੀਆਂ ਰਹੀਆਂ ਹਨ, ਬਹੁਤ ਵੱਡਾ ਸਹਿਯੋਗ ਦਿੱਤਾ ਹੈ।
ਖਾਲਸਾ ਵਾਹਿਗੁਰੂ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਹਾਂਜੀ ਸਰ, ਹਾਂਜੀ
ਇਸੇ ਤਰ੍ਹਾਂ ਹੀ ਬਾਬਾ ਖੜਕ ਸਿੰਘ ਜੀ,
ਹਾਂਜੀ, ਤੁਸੀਂ ਦੱਸੋ ਮਾੜਾ ਜਿਹਾ ਕਿੱਦਾਂ ਆ ਰਹੇ ਆ ਜੀ?
ਬੀੜ ਬਾਬਾ ਬੁੱਢਾ ਜੀ, ਉਹਨਾਂ ਦੇ ਪੋਤਰੇ ਬਾਬਾ ਸੰਤੋਖ ਸਿੰਘ ਜੀ, ਉਹਨਾਂ ਵੱਲੋਂ ਵੀ ਪੰਜ ਡਰਮਾਂ ਦੇ ਤੇਲ ਦੀ ਸੇਵਾ ਵੀ ਕੀਤੀ ਗਈ ਹੈ ਤੇ ਉਹਨਾਂ ਦੀ ਸੰਗਤ ਵੀ ਇੱਥੇ ਆਣ ਕੇ ਸੇਵਾ ਕਰਦੀ ਰਹੀ।
ਅੱਛਾ, ਉਹ ਵੀ ਆਏ ਨੇ।
ਇਸੇ ਤਰ੍ਹਾਂ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹ ਆਪ ਵੀ ਮਹਾਂਪੁਰਸ਼ ਆਣ ਕੇ ਇੱਥੇ ਸਾਨੂੰ ਆਸ਼ੀਰਵਾਦ ਵੀ ਦੇ ਕੇ ਗਏ ਤੇ ਨਾਲ ਉਹਨਾਂ ਦੇ ਸੰਗਤ ਉਸ ਦਿਨ ਦੀ ਸੇਵਾ ਵੀ ਕਰ ਰਹੀ ਹੈ। ਬਾਬਾ ਹਰਜੀਤ ਸਿੰਘ ਜੀ ਦਮਦਮਾ ਸਾਹਿਬ ਵਾਲੇ, ਉਹਨਾਂ ਦੀਆਂ ਵੀ ਸੰਗਤਾਂ ਇੱਥੇ ਸੇਵਾਵਾਂ ਕਰ ਰਹੀਆਂ ਹਨ। ਇਸ ਤਰ੍ਹਾਂ ਜਿੰਨੀਆਂ ਵੀ ਐਨ ਜੀ ਓ ਹਨ, ਗੈਰ ਸਰਕਾਰੀ ਸੰਸਥਾਵਾਂ, ਉਹਨਾਂ ਵੱਲੋਂ ਵੀ ਸਾਨੂੰ ਬੜਾ ਸਹਿਯੋਗ ਮਿਲਿਆ ਹੈ। ਬਹੁਤ ਹੀ ਸੰਗਤ ਨੇ ਸਹਿਯੋਗ ਦਿੱਤਾ ਹੈ। ਅਸੀਂ ਮਹਾਂਪੁਰਸ਼ਾਂ ਦਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ, ਜਿਨ੍ਹਾਂ ਵੱਲੋਂ ਲਗਾਤਾਰ ਸਾਡਾ ਇੱਥੇ ਖੁਦ ਪੁਆਇੰਟ ਤੇ ਲੰਗਰ ਪਹੁੰਚਾਇਆ ਜਾ ਰਿਹਾ, ਸੇਵਾ ਕੀਤੀ ਜਾ ਰਹੀ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਕਮਾਲ।
ਮੈਂ ਆਪਣੇ ਸਾਰੇ ਹੀ ਸਾਥੀਆਂ ਵੱਲੋਂ, ਇਹ ਜਿੰਨੀ ਪੰਦਰਾਂ ਸੋਲਾਂ ਪਿੰਡਾਂ ਦੇ ਭੈਣ ਜੀ ਇਹ ਕਿਸਾਨ ਹਨ, ਇਹਨਾਂ ਸਾਰਿਆਂ ਵੱਲੋਂ ਆਪ ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲੋਂ ਅਸੀਂ ਸ਼ੁਕਰਗੁਜ਼ਾਰ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ।